ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਠੀਕ ਠਾਕ ਜੀ? ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਕਬੂਤਰਾਂ ਵਾਸਤੇ ਨਵੀਂ ਦਵਾਈ। ਵਿੱਚ ਵੀਰ ਭਰਾ ਦੇ ਆਪਣੇ ਦੇ ਕਮੈਂਟ ਆਏ ਸੀ ਕਿਸੇ ਦੇ ਤੇ ਵੀ ਕਬੂਤਰਾਂ ਦੇ ਜਿਹੜੇ ਖੁੱਡਿਆਂ 'ਚ ਚਿੱਚੜ ਪੈ ਜਾਂਦੇ ਆ ਬਾਈ ਜੀ, ਉਹਦੇ ਲਈ, ਠੀਕ ਆ, ਸਪਰੇਅ ਲੈ ਕੇ ਆਏ ਆ। ਤੇ ਧਿਆਨ ਨਾਲ ਦੇਖਿਓ ਤੇ ਜ਼ਰੂਰ ਵਰਤਿਓ ਬਾਈ ਜੀ, ਠੀਕ ਆ। ਤੇ ਇਹ ਦੇਖੋ, ਧਿਆਨ ਨਾਲ ਸਮਝਿਓ ਮੇਰਾ ਵੀਰ, ਜਿਹੜੀ ਆ ਟਿੱਕ ਕਿੱਲ ਪਾਊਚ ਆ, ਆਹ ਦੇਖੋ ਜੀ, ਇਹਦੀ ਫੋਟੋ ਵੀ ਲਾ ਦਾਂਗੇ। ਟਿੱਕ ਕਿੱਲ ਪਾਊਚ ਬਾਈ ਜੀ, 2 ਲੀਟਰ ਪਾਣੀ ਦੇ ਵਿੱਚ ਇਹ ਸਾਰਾ ਪਾਉਣਾ, ਠੀਕ ਆ ਜੀ। ਤੇ ਇੱਕ ਆ MSD company ਦੀ ਟਿਕ ਟੈਕ ਆਉਂਦੀ ਹੈ ਜੀ, ਠੀਕ ਆ। ਇਹ ਦੋਨੇ ਚੀਜ਼ਾਂ ਬਾਈ ਜੀ ਦੇਖੋ, ਆਹ ਸਾਰੀ ਪੁੜੀ ਪਾਉਣੀ ਆ 2 ਲੀਟਰ ਪਾਣੀ ਦੇ ਵਿੱਚ, ਤੇ ਆਹ ਜਿਹੜੀ ਟਿਕ ਟੈਕ ਆ, ਇਹ ਬਾਈ ਜੀ 2 ਲੀਟਰ ਪਾਣੀ ਦੇ ਵਿੱਚ 5 ml ਪਾਉਣੀ ਆ ਦਵਾਈ ਇਹ। ਇਹ ਦੋਨੇ ਰਲਾ ਕੇ ਪਹਿਲਾਂ ਤਾਂ ਖੁੱਡੇ ਸਾਰੇ ਸਾਫ਼ ਕਰਨੇ ਆ ਜੀ। ਖੁੱਡੇ ਸਾਫ਼ ਕਰਕੇ ਇੱਕ ਸਪਰੇਅ ਵਾਲਾ ਪੰਪ ਮਿਲ ਜਾਂਦਾ ਆਪਾਂ ਨੂੰ ਆਮ, ਤੇ ਉਹਦੇ ਵਿੱਚ ਪਾ ਕੇ ਨਾ ਇਹ 2 ਲੀਟਰ ਪਾਣੀ ਦੇ ਵਿੱਚ ਦਵਾਈ ਪਾ ਕੇ ਤੇ ਸਾਰੇ ਖੁੱਡਿਆਂ ਦੇ ਵਿੱਚ ਬਾਈ ਸਪਰੇਅ ਕਰਨੀ ਆ, ਠੀਕ ਹੈ ਜੀ, 3 ਦਿਨ ਲਗਾਤਾਰ, ਠੀਕ ਹੈ ਜੀ। 3 ਦਿਨ ਤਾਂ ਕਰਨੀ ਹੈ ਇਹਦੀ ਸਪਰੇਅ। ਉਸ ਤੋਂ ਬਾਅਦ ਜੀ ਇੱਕ ਫਾਈਜ਼ਰ ਕੰਪਨੀ ਦੀ ਬੈਟੀਕੋਲ ਆਉਂਦੀ ਹੈ ਜੀ, ਬੈਟੀਕੋਲ ਲਿਕੁਇਡ ਮਿਲ ਜਾਂਦਾ, ਇਹ 40 ml ਚ ਵੀ ਆਉਂਦੀ ਹੈ ਤੇ 100 ml ਚ ਵੀ ਆਉਂਦੀ ਆ। ਤੇ ਬਾਈ ਜੀ 3 ਦਿਨਾਂ ਤੋਂ ਬਾਅਦ ਚੌਥੇ, ਪੰਜਵੇਂ, ਛੇਵੇਂ, 3 ਦਿਨ ਇਹਦੀ ਸਪਰੇਅ ਕਰਨੀ ਹੈ ਜੀ। ਇਹ ਤੁਸੀਂ 1 ਲੀਟਰ ਪਾਣੀ ਦੇ ਵਿੱਚ 5 ml ਪਾਉਣੀ ਆ, ਠੀਕ ਆ। ਤੇ ਲਗਾਤਾਰ 3 ਦਿਨ ਇਹਦੀ ਸਪਰੇਅ ਕਰਨੀ ਆ। ਤੇ ਜਿਹੜੇ ਤੁਹਾਡੇ ਖੁੱਡਿਆਂ ਦੇ ਵਿੱਚ ਕਾਲੇ ਚਿੱਚੜ ਹੋਣਗੇ ਜਾਂ ਕਟੂਏ ਕਹਿ ਦਿੰਦੇ ਆਪਾਂ, ਤੇ ਉਹਦੇ ਲਈ ਬੈਸਟ ਆ ਬਾਈ ਜੀ ਇਹ, ਤੇ ਜ਼ਰੂਰ ਇਸਤੇਮਾਲ ਕਰਿਓ। ਆਪਾਂ ਘਰੇ ਕਰਿਆ, ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ, ਬੈਸਟ ਰਿਜ਼ਲਟ ਮਿਲਿਆ, ਠੀਕ ਆ ਜੀ। ਤੇ ਬਾਈ ਜੀ, ਜਿਹੜਾ ਟਿੱਕ ਕਿੱਲ ਪਾਊਚ ਆ ਨਾ, ਇਹ ਆਪਾਂ ਜਿਵੇਂ ਕਬੂਤਰਾਂ ਦੇ ਫਰਾਂ ਦੇ ਵਿੱਚ ਜੀ ਪੈ ਜਾਂਦੇ ਆ, ਇਹ ਆਪਾਂ ਸੁੱਕਾ ਵੀ ਮਾਰ ਸਕਦੇ ਆ ਜੀ, ਇਹਦਾ ਬਹੁਤ ਵਧੀਆ ਰਿਜ਼ਲਟ ਆ। ਤੇ ਇੱਦਾਂ ਹੀ ਸੁੱਕਾ ਮਾਰ ਕੇ ਜਿਵੇਂ ਫਰਾਂ ਦੇ ਵਿੱਚ ਹੱਥ ਜਿਹਾ ਫੇਰ ਦੋ ਤੇ ਵਧੀਆ ਰਿਜ਼ਲਟ ਆ। ਇਹ ਫੇਰ ਕੇ ਉੱਦਾਂ ਛੱਡ ਦੋ ਧੁੱਪੇ ਤੇ ਸਾਰੇ ਜਿਹੜੇ ਫਰਾਂ ਵਾਲੇ ਜੀ ਨੇ ਉਹ ਵੀ ਮਰ ਜਾਂਦੇ ਆ, ਠੀਕ ਆ ਜੀ। ਤੇ ਬਾਕੀ ਜਿਹੜੀ ਆਪਾਂ ਹੁਣ ਅਗਲੀ ਵੀਡੀਓ ਪਾਈਏ, ਉਹ ਕਿਹੜੇ ਟੌਪਿਕ ਤੇ ਪਾਈਏ ਬਾਈ ਜੀ, ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਸਾਰੇ ਵੀਰਾਂ ਭਰਾਵਾਂ ਦਾ ਫਾਇਦਾ ਹੋ ਸਕੇ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਵੀਡੀਓ ਨੂੰ। ਧੰਨਵਾਦ।